ਸਤਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਫਰੀਦਾ ਕੋਠੇ ਧੁੱਕਣ ਕੇਤੜਾ, ਪਿਰ ਨੀਂਦੜੀ ਨਿਵਾਰ। ਜੋ ਦੇਹ ਲੱਧੇ ਗਾਣਵੇ, ਗਏ ਵਿਲਾੜ ਵਿਲਾੜ। ਦੇਖ ਫਰੀਦਾ ਜੋਥੀਆ ਦਾੜ੍ਹੀ ਹੋਈ ਭੂਰ। ਅੱਗੋਂ ਨੇੜਾ ਆਇਆ, ਪਿੱਛਾ ਰਹਿਆ ਦੂਰ। ਕਬੀਰ ਸੂਤਾ ਕਿਆ ਕਰਹਿ, ਜਾਗ ਰੋਏ ਭੈ ਦੁਖ। ਜਾ ਕਾ ਬਾਸਾ ਗੋਰ ਮਹਿ, ਸੋ ਕਿਉ ਸੋਵੈ ਸੁਖ। ਜਿਹ ਸਿਰ ਰਚ ਰਚ ਬਾਂਧਤ ਪਾਗ, ਜਿਹ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰਹਿ ਕਾਗ। ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨਾ ਦ੍ਰਿੜੀਆ। ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਹਿੰਗੇ ਤੇਰੇ।
ਵਾਹਿਗੁਰੂ। ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ। ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ। ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਮੋਹਿ ਸਿਆਣਪ ਕਛੂ ਨ ਆਵੈ, ਮੋਹਿ ਸਿਆਣਪ ਕਛੂ ਨ ਆਵੈ।
ਮੋਹਿ ਸਿਆਣਪ ਕਛੂ ਨ ਆਵੈ, ਮੋਹਿ ਸਿਆਣਪ ਕਛੂ ਨ ਆਵੈ, ਮੋਹਿ ਸਿਆਣਪ ਕਛੂ ਨ ਆਵੈ, ਮੋਹਿ ਸਿਆਣਪ ਕਛੂ ਨ ਆਵੈ।
ਹਮ ਬਾਰਕ ਤਉ ਸ਼ਰਣਾਈ, ਹਮ ਬਾਰਕ ਤਉ ਸ਼ਰਣਾਈ।
ਹਮ ਬਾਰਕ ਤਉ ਸ਼ਰਣਾਈ, ਹਮ ਬਾਰਕ ਤਉ ਸ਼ਰਣਾਈ। ਹਮ ਬਾਰਕ ਤੋ ਸ਼ਰਨਾਈ, ਹਮ ਬਾਰਕ ਤੋ ਸ਼ਰਨਾਈ।
ਪ੍ਰਭ ਆਪੇ ਪੈਜ ਰਖਾਈ, ਪ੍ਰਭ ਆਪੇ ਪੈਜ ਰਖਾਈ।
ਪ੍ਰਭ ਆਪੇ ਪੈਜ ਰਖਾਈ, ਪ੍ਰਭ ਆਪੇ ਪੈਜ ਰਖਾਈ, ਪ੍ਰਭ ਆਪੇ ਪੈਜ ਰਖਾਈ, ਪ੍ਰਭ ਆਪੇ ਪੈਜ ਰਖਾਈ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਮੇਰਾ ਮਾਤ ਪਿਤਾ ਹਰ ਰਾਇਆ, ਮੇਰਾ ਮਾਤ ਪਿਤਾ ਹਰ ਰਾਇਆ।
ਮੇਰਾ ਮਾਤ ਪਿਤਾ ਹਰ ਰਾਇਆ, ਮੇਰਾ ਮਾਤ ਪਿਤਾ ਹਰ ਰਾਇਆ, ਮੇਰਾ ਮਾਤ ਪਿਤਾ ਹਰ ਰਾਇਆ, ਮੇਰਾ ਮਾਤ ਪਿਤਾ ਹਰ ਰਾਇਆ।
ਕਰ ਕਿਰਪਾ ਪ੍ਰਤਪਾਲਣ ਲਾਗਾ, ਕਰ ਕਿਰਪਾ ਪ੍ਰਤਪਾਲਣ ਲਾਗਾ।
ਕਰ ਕਿਰਪਾ ਪ੍ਰਤਪਾਲਣ ਲਾਗਾ, ਕਰ ਕਿਰਪਾ ਪ੍ਰਤਪਾਲਣ ਲਾਗਾ। ਕਰ ਕਿਰਪਾ ਪ੍ਰਤਪਾਲਣ ਲਾਗਾ। ਕਰ ਕਿਰਪਾ ਪ੍ਰਤਪਾਲਣ ਲਾਗਾ।
ਕਰੀ ਤੇਰਾ ਕਰਾਇਆ, ਕਰੀ ਤੇਰਾ ਕਰਾਇਆ।
ਤੇਰਾ ਕਰਾਇਆ, ਕਰੀ ਤੇਰਾ ਕਰਾਇਆ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ। ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ। ਵਾਹਿਗੁਰੂ।
ਜੀ ਜੰਤ ਤੇਰੇ ਧਾਰੇ, ਵਾਹਿਗੁਰੂ। ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ।
ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਜੇ ਕਰਾਵੈ ਸੋ ਕਰਨਾ, ਵਾਹਿਗੁਰੂ ਜੇ ਕਰਾਵੈ ਸੋ ਕਰਨਾ।
ਵਾਹਿਗੁਰੂ ਜੇ ਕਰਾਵੇ ਸੋਈ ਕਰਨਾ। ਵਾਹਿਗੁਰੂ ਜੇ ਕਰਾਵੇ ਸੋਈ ਕਰਨਾ। ਵਾਹਿਗੁਰੂ ਜੋ ਕਰਾਵੇ ਸੋਈ ਕਰਨਾ। ਵਾਹਿਗੁਰੂ ਜੋ ਕਰਾਵੇ ਸੋਈ ਕਰਨਾ।
ਨਾਨਕ ਦਾਸ ਤੇਰੀ ਸ਼ਰਣਾ, ਨਾਨਕ ਦਾਸ ਤੇਰੀ ਸ਼ਰਣਾ।
ਨਾਨਕ ਦਾਸ ਤੇਰੀ ਸ਼ਰਣਾ। ਨਾਨਕ ਦਾਸ ਤੇਰੀ ਸ਼ਰਣਾ। ਨਾਨਕ ਦਾਸ ਤੇਰੀ ਸ਼ਰਣਾ। ਨਾਨਕ ਦਾਸ ਤੇਰੀ ਸ਼ਰਣਾ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਸੋਈ ਕਰਾਏ ਜੋ ਤੁਧ ਭਾਵੈ। ਸੋਈ ਕਰਾਏ ਜੋ ਤੁਧ ਭਾਵੈ। ਸੋਈ ਕਰਾਏ ਜੋ ਤੁਧ ਭਾਵੈ। ਸੋਈ ਕਰਾਏ ਜੋ ਤੁਧ ਭਾਵੈ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੀਨ ਦੁਨੀਆ ਦੇ ਮਾਲਕ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਦਸਾਂ ਗੁਰੂ ਸਾਹਿਬਾਨਾਂ ਦੀ ਜਾਗਤ ਜੋਤ, ਸ਼ਬਦ ਗੁਰੂ ਜੁਗੋ ਜੁਗ ਅਟਲ, ਰੱਬੀ ਬਾਣੀ, ਧੁਰ ਕੀ ਬਾਣੀ, ਅੰਮ੍ਰਿਤ ਬਾਣੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਬਹੁਤ ਹੀ ਸਤਿਕਾਰਯੋਗ, ਬਹੁਤ ਪਿਆਰ ਵਾਲੇ, ਬਹੁਤ ਮਿਹਨਤ ਕਰਨ ਵਾਲੇ ਸਤਿਕਾਰਯੋਗ ਮਾਤਾ ਜੀ, ਮਾਤਾ ਬਚਨ ਕੌਰ, ਜੋ ਵਾਹਿਗੁਰੂ ਜੀ ਦੇ ਭੇਜੇ ਸੰਸਾਰ ਵਿੱਚ ਆਏ ਸੀ। ਪਿਛਲੇ ਦਿਨਾਂ ਦੇ ਵਿੱਚ ਵਾਹਿਗੁਰੂ ਜੀ ਦੇ ਘਰੋਂ ਬਖਸ਼ੀ ਸਵਾਸਾਂ ਦੀ ਪੂੰਜੀ ਭੋਗਦੇ ਹੋਏ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇਹ ਲੋਕ ਤੋਂ ਪਰਲੋਕ ਗਮਨ ਕਰ ਗਏ। ਸਮੁੱਚੇ ਅਕਾਲੀ ਪਰਿਵਾਰ ਦੇ ਨਾਲ, ਵਿਰਕ ਪਰਿਵਾਰ ਦੇ ਨਾਲ ਦੁੱਖਾਂ ਦੀ ਸਾਂਝ ਪਾਉਣ ਵਾਸਤੇ ਗੁਰੂ ਪਾਤਸ਼ਾਹ ਦੀ ਪਾਵਨ ਹਜ਼ੂਰੀ ਵਿੱਚ ਗੁਰਬਾਣੀ, ਗੁਰਮਤਿ ਵਿਚਾਰਾਂ, ਗੁਰ ਇਤਿਹਾਸ ਤੇ ਗੁਰ ਸ਼ਬਦ ਵਿਚਾਰਾਂ ਸਰਵਣ ਕਰਨ ਵਾਸਤੇ ਪਹੁੰਚੇ ਅਤੇ ਪਹੁੰਚ ਰਹੇ ਪਰਮ ਸਤਿਕਾਰਯੋਗ ਗੁਰਮੁਖ ਪਿਆਰੇ ਸਤਸੰਗੀ ਜਨੋ, ਸਭ ਤੋਂ ਪਹਿਲਾਂ ਸਤਿਗੁਰਾਂ ਦਾ ਪਾਵਨ ਬਚਨ ਹੈ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਸਤਿਗੁਰਾਂ ਦੇ ਹੁਕਮ ਨੂੰ, ਰਜ਼ਾ ਨੂੰ ਸੀਸ ਝੁਕਾਈਏ, ਰਸਨਾ ਪਵਿੱਤਰ ਕਰੋ ਜੀ। ਪਾਤਸ਼ਾਹ ਦੇ ਪਿਆਰ ਵਿੱਚ ਹਾਜ਼ਰੀ ਲਵਾਉਣਾ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਸ੍ਰਿਸ਼ਟੀ ਸਾਜੀ ਹੈ, ਆਦਿ ਕਾਲ ਤੋਂ ਅਕਾਲ ਪੁਰਖ ਦੇ ਘਰ ਦੀ ਮਰਯਾਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਿਆਰੇ ਬਚਨਾਂ ਦੁਆਰਾ ਸਾਨੂੰ ਬੜਾ ਸੁੰਦਰ ਸਮਝਾਉਂਦੇ ਨੇ।
ਜੋ ਉਪਜਿਓ ਸੋ ਬਿਨਸ ਹੈ। ਜਿਹਦਾ ਜਨਮ ਹੋ ਗਿਆ, ਮਹਾਰਾਜ ਜੀ ਕਹਿੰਦੇ ਜੋ ਜਨਮੈ ਤਿਸ ਸਰ ਪਰ ਮਰਨਾ। ਜਨਮੰ ਤਾ ਮਰਨੰ, ਹਰਖੰ ਤਾ ਸੋਗੰ, ਭੋਗੰ ਤਾ ਰੋਗੰ, ਊਚੰ ਤਾ ਨੀਚੰ, ਨਾਨਾ ਸਮੂਚੰ। ਸੰਸਕ੍ਰਿਤ ਦੀ ਬਾਣੀ ਵਿੱਚ ਮਹਾਰਾਜ ਨੇ ਬੜਾ ਸੁੰਦਰ ਲਿਖਿਆ। ਜਿਹੜੀ ਕਿਰਸਾਨ ਨੇ ਫਸਲ ਬੀਜ ਦਿੱਤੀ, ਪਾਤਸ਼ਾਹ ਕਹਿੰਦੇ ਉਹਨੂੰ ਵੱਢੇਗਾ, ਕਦੇ ਨਹੀਂ ਹਟਦਾ। ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪਰਾਨੀ, ਜੋ ਜਨਮੈ ਸੋ ਜਾਨੋ ਮੂਆ, ਗੋਬਿੰਦ ਭਗਤ ਅਸਥਿਰ ਹੈ ਥੀਆ। ਭਾਵ ਕਹਿਣ ਤੋਂ ਇਹ ਸੰਸਾਰ ਤੇ 84 ਲੱਖ ਜੂਨ ਦੇ ਵਿੱਚ ਭਾਵੇਂ ਪਸ਼ੂ, ਭਾਵੇਂ ਪੰਛੀ, ਭਾਵੇਂ ਜਾਨਵਰ, ਭਾਵੇਂ ਬਨਸਪਤੀ ਤੇ ਭਾਵੇਂ ਮਨੁੱਖ, ਜੋ ਵੀ ਸੰਸਾਰ ਦੇ ਵਿੱਚ ਆਇਆ, ਉਹਨੇ ਸਮਾਂ ਪੈ ਕੇ ਇੱਕ ਦਿਨ ਢਹਿ ਜਾਣਾ ਤੇ ਉਹਨੇ ਮੁੱਕ ਜਾਣਾ ਹੈ। ਖਾਸ ਕਰਕੇ ਮਨੁੱਖ ਦੀ ਜਿਹੜੀ ਮਿਆਦ ਹੈ ਉਹ ਕੋਈ ਬਹੁਤੀ ਜ਼ਿਆਦਾ ਨਹੀਂ ਹੈ। ਮੰਨ ਲਓ ਜੇ 100 ਬਰੇ ਦੀ ਉਮਰ ਵੀ ਹੁੰਦੀ ਹੈ ਕਿਸੇ ਬੰਦੇ ਦੀ, ਕੀ ਚੀਜ਼ ਹੈ 100 ਬਰਾ? ਕੁਝ ਵੀ ਨਹੀਂ। ਪਰਮਾਤਮਾ ਦੇ ਘਰ ਦੀਆਂ ਖੇਡਾਂ ਅਰਬਾਂ ਤੇ ਖਰਬਾਂ ਸਾਲਾਂ ਦੀਆਂ ਨੇ, ਅਜੇ ਤੱਕ ਕਿਸੇ ਤੋਂ ਸਾਲ ਗਿਣੇ ਨਹੀਂ ਗਏ। 84 ਲੱਖ ਦਾ ਜਿਹੜਾ ਗੇੜਾ ਹੈ ਨਾ, ਇਹਦੇ ਸਾਲ ਕਿਸੇ ਤੋਂ ਅਜੇ ਗਿਣੇ ਨਹੀਂ ਗਏ ਵੀ ਕਿੰਨਾ ਸਮਾਂ ਲੱਗਦਾ ਹੈ। ਮਹਾਰਾਜ ਜੀ ਨੇ ਯੁੱਗ ਦੱਸੇ ਹੋਏ ਨੇ ਵੀ ਤੈਨੂੰ ਯੁੱਗ ਲੱਗੇ ਨੇ ਆ ਮਨੁੱਖ ਬਣਨ ਤੇ। ਫਿਰਤ ਫਿਰਤ ਬਹੁਤੇ ਯੁੱਗ ਹਾਰਿਓ। ਜਿਹੜੇ ਸਰੀਰ ਨੂੰ ਨਾ ਬੰਦਾ ਭਾਰ ਜਾ ਸਮਝਣ ਲੱਗ ਜਾਂਦਾ ਹੈ। ਮੈਨੂੰ ਬਹੁਤ ਲੋਕ ਦੁਨੀਆ ਤੇ ਐਸੇ ਮਿਲੇ, ਤੁਹਾਨੂੰ ਵੀ ਮਿਲੇ ਹੋਣਗੇ, ਜਿਹੜੇ ਕਹਿੰਦੇ ਰੱਬਾ ਚੱਕ ਲੈ, ਜੇ ਕਿਤੇ ਸੁਣਦਾ, ਜੇ ਹੈਗਾ ਤਾਂ ਚੱਕ ਲੈ, ਮੇਰੇ ਕਾਗਜ਼ ਕਿੱਥੇ ਲੁੱਕ ਗਏ। ਭਾਵ ਉਹਨੂੰ ਸਰੀਰ ਦੀ ਸਮਝ ਹੀ ਨਹੀਂ ਆਈ ਵੀ ਕਿੰਨਾ ਅਮੋਲਕ ਸੀ। ਸੱਚ ਜਾਣੋ, ਸਤ ਸੰਗਤ ਤੋਂ ਹੀਣੇ ਮਨੁੱਖ ਨੂੰ ਇਹਦੀ ਸੋਝੀ ਵੀ ਨਹੀਂ ਪੈਂਦੀ। ਇਹਨੂੰ ਸਰੀਰ ਹੀ ਭਾਰ ਲੱਗਣ ਲੱਗ ਜਾਂਦਾ ਹੈ। ਵਾਸਤਵ ਦੇ ਵਿੱਚ ਇਹ ਸਰੀਰ ਭਾਰ ਨਹੀਂ ਹੈ। ਜੇ ਇਹਨੂੰ ਗੁਰਬਾਣੀ ਦੇ ਅਨੁਸਾਰ, ਗੁਰਮੱਤ ਦੇ ਅਨੁਸਾਰ ਸੋਚਾਂਗੇ ਨਾ, ਇਹ ਸਰੀਰ ਭਾਰ ਨਹੀਂ ਹੈ, ਇਹ ਤਾਂ ਬੜਾ ਹਲਕਾ ਫੁਲਕਾ ਹੈ। ਇਹ ਤਾਂ ਐਸੇ ਗੁਰਸਿੱਖ ਮਿਲੇ ਨੇ ਦਾਸ ਨੂੰ, ਜਦੋਂ ਨਾਮ ਦੀ ਕਲਾ ਵਰਤਦੀ ਹੈ ਨਾ, ਬਾਣੀ ਦੀ ਕਲਾ ਵਰਤਦੀ ਹੈ, ਕਹਿੰਦੇ ਬਾਬਾ ਜੀ ਇਉਂ ਜੀ ਕਰਦਾ ਵੀ ਖੰਭ ਲਾ ਕੇ ਉੱਡ ਜਾਈਏ, ਇੰਨਾ ਹੌਲਾ ਫੁਲਕਾ ਹੋ ਗਿਆ, ਹਲਕਾ ਫੁਲਕਾ ਸਰੀਰ ਹੋ ਜਾਂਦਾ ਹੈ। ਕਿਉਂਕਿ ਬੰਦੇ ਨੇ ਸੰਸਾਰ ਤੇ ਕਿ ਭਾਰ ਹੀ ਚੱਕਿਆ ਇਹਨੇ ਆਪਣੇ ਸਿਰ ਤੇ, ਹੋਰ ਕੀ ਚੱਕਿਆ? ਭਾਰ ਲਾਹੁਣਾ ਕਿਵੇਂ ਹੈ ਭਾਰ ਦੀ ਪੰਡ ਨੂੰ, ਉਹ ਤਾਂ ਗੁਰੂ ਪਾਤਸ਼ਾਹ ਦੱਸਦੇ ਨੇ। ਬੰਦੇ ਕੋਲੇ ਕਿੱਥੇ ਉਹ ਨੌਲੇਜ ਹੈ ਨਹੀਂ ਬੰਦੇ ਕੋਲੇ। ਬੰਦਾ ਤਾਂ ਭਾਰ ਦੇ ਥੱਲੇ, ਬਚਪਨ ਵਿੱਚ ਭਾਰ ਥੋੜਾ ਸੀ, ਜਵਾਨੀ ਵਿੱਚ ਹੋਰ ਚੱਕ ਲਿਆ, ਤੇ ਜਵਾਨੀ ਵਿੱਚ ਥੋੜਾ ਸੀ, ਅੱਧਖੜ ਉਮਰੇ ਹੋਰ ਜ਼ਿਆਦਾ ਪੰਡ ਭਾਰੀ ਹੋ ਗਈ। ਅੱਧਖੜ ਉਮਰੇ ਥੋੜਾ ਸੀ, ਬੁਢੇਪੇ ਵਿੱਚ ਜਾ ਕੇ ਭਾਰ ਨੇ ਦੱਬ ਹੀ ਲਿਆ। ਉੱਠ ਕੇ ਦਿਖਾਵੇ, ਨਹੀਂ ਉੱਠ ਸਕਦਾ। ਕਿਉਂਕਿ ਉਹ ਜਿਹੜੇ ਦੋ ਰਸਤੇ ਨੇ ਨਾ, ਗੁਰੂ ਮਹਾਰਾਜ ਸਾਨੂੰ ਦੱਸਦੇ ਨੇ। ਮਹਾਰਾਜ ਜੀ ਕਹਿੰਦੇ ਸਿੱਖਾਂ, ਇੱਕ ਰਸਤਾ ਸੁੱਖਾਂ ਦੇ ਨਾਲ ਭਰਿਆ ਇੱਕ ਰਸਤਾ ਦੁੱਖਾਂ ਦੇ ਨਾਲ ਭਰਿਆ, ਤੂੰ ਕਿਹੜਾ ਚੁਣਨਾ ਹੈ? 90% ਲੋਕਾਈ ਨੇ ਇਹ ਆਖਿਆ, ਸੱਚੇ ਪਾਤਸ਼ਾਹ, ਜਿਹੜੇ ਪਾਸੇ ਸੋਨਾ ਚਾਂਦੀ ਦੌਲਤ ਪ੍ਰਾਪਰਟੀਆਂ ਪਈਆਂ ਨੇ, ਮੈਂ ਉਹ ਰਸਤੇ ਜਾਣਾ। ਮਹਾਰਾਜ ਕਹਿੰਦੇ ਵੇਖ ਲੈ, ਦੁੱਖ ਨਿਕਲਣਗੇ। ਕਹਿੰਦਾ ਮਹਾਰਾਜ ਸੋਨਾ ਚਾਂਦੀ ਚਾਹੀਦਾ, ਜਿੰਨੇ ਮਰਜ਼ੀ ਨਿਕਲਣ। ਇਹਨੇ ਉਹ ਰਸਤਾ ਫੜ ਲਿਆ। ਇੱਕ ਪਾਸੇ ਮਹਾਰਾਜ ਜੀ ਕਹਿੰਦੇ ਹੋ ਸਕਦਾ ਕੋਈ ਕਸਵੱਟੀ ਵੀ ਲੱਗੇ, ਗਰੀਬੀ ਦਾ ਸਾਹਮਣਾ ਵੀ ਕਰਨਾ ਪੈ ਜਾਵੇ, ਕਸਵੱਟੀਆਂ ਵੀ। ਵੇਖੋ ਜਿਹੜੇ ਸੰਤਾਂ ਭਗਤਾਂ ਗੁਰਮੁਖਾਂ ਯੋਧਿਆਂ ਦੇ ਆਪਾਂ ਇਤਿਹਾਸ ਪੜ੍ਹਦੇ ਹਾਂ, ਕਸਵੱਟੀ ਤੋਂ ਬਿਨਾਂ, ਕੁਠਾਲੀ 'ਚ ਪਏ ਬਿਨਾਂ ਸਿਉਣਾ ਗਹਿਣਾ ਕਿਵੇਂ ਬਣ ਸਕਦਾ ਹੈ? ਸਿੱਖ ਗੁਰੂ ਦੇ ਦਰ ਤੇ ਪ੍ਰਵਾਨ ਕਿਵੇਂ ਹੋ ਸਕਦਾ ਕਸਵੱਟੀ ਤੋਂ ਬਿਨਾਂ? ਕਿਉਂਕਿ ਸੱਚ ਦਾ ਮਾਰਗ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਈ। ਇਹ ਝੂਠਿਆਂ ਦਾ ਮਾਰਗ ਹੀ ਹੈ ਨਹੀਂ, ਇਹ ਤਾਂ ਸੱਚਿਆਂ ਦਾ ਰਸਤਾ ਹੈ। ਫਿਰ ਇਕਨਾ ਨੇ ਉਹ ਜਿਹੜਾ ਸੁੱਖਾਂ ਵਾਲਾ ਰਸਤਾ ਸੀ ਗੁਰੂ ਤੋਂ, ਉਹ ਮੰਗ ਲਿਆ, ਸੱਚੇ ਪਾਤਸ਼ਾਹ ਮੈਨੂੰ ਸੁੱਖਾਂ ਵਾਲਾ ਰਸਤਾ ਦੇ ਦਿਓ। ਹੁਣ ਜਗਿਆਸੂ ਨੂੰ ਭੁਲੇਖਾ ਪੈਂਦਾ ਵੀ ਕੀ ਉਹ ਰਸਤਾ ਤੇ ਇਹ ਰਸਤਾ ਵੱਖ ਨੇ? ਮਹਾਰਾਜ ਜੀ ਕਹਿੰਦੇ ਹਾਂ, ਦਿਨ ਤੇ ਰਾਤ ਜਿੰਨਾ ਅੰਤਰ ਹੈ। ਜਿਹਨੂੰ ਅਸੀਂ ਸੁੱਖ ਸਮਝਦੇ ਹਾਂ ਵੀ ਇਹਦੇ ਚੋਂ ਸੁੱਖ ਨਿਕਲਣਗੇ, ਉਹ ਤਾਂ ਇਉਂ ਸਮਝੋ ਵੀ ਬੰਦਾ ਰਾਤ ਦੇ ਹਨੇਰੇ ਦੇ ਵਿੱਚ ਜ਼ਿੰਦਗੀ ਗੁਜ਼ਾਰ ਰਿਹਾ ਹੈ। ਹਨੇਰੇ ਦੇ ਵਿੱਚ ਕਦੇ ਸੁੱਖ ਨਿਕਲਿਆ? ਟੱਕਰਾਂ, ਠੋਕਰਾਂ, ਬੇਚੈਨੀ, ਡਰ, ਭੈ। ਕਦੇ ਚਾਨਣ 'ਚ ਡਰ ਲੱਗਿਆ? ਬੱਚੇ ਨੂੰ ਤੁਸੀਂ ਦਿਨੇ ਆਖੋ ਵੀ ਬੇਟਾ ਉਹ ਕਮਰੇ ਦੇ ਵਿੱਚੋਂ ਫਲਾਣੀ ਚੀਜ਼ ਚੱਕ ਲਿਆ, ਉਹਨੇ ਤੁਹਾਨੂੰ ਕਹਿਣ ਨਹੀਂ ਦੇਣਾ, ਪਹਿਲਾਂ ਚੱਕ ਕੇ ਲੈ ਆਊ। ਤੇ ਉਸੇ ਬੱਚੇ ਨੂੰ ਬੱਲਬ ਬੰਦ ਕਰ ਦਿਓ, ਉਹਨੂੰ ਆਖੋ ਬੇਟਾ ਉਹ ਕਮਰੇ ਦੇ ਵਿੱਚੋਂ ਫਲਾਣੀ ਚੀਜ਼ ਚੱਕ ਲਿਆ, ਉਹ ਕਹਿੰਦਾ ਮੰਮਾ ਜਾਂ ਤਾਂ ਨਾਲ ਚੱਲ, ਨਹੀਂ ਮੈਂ ਨਹੀਂ ਜਾਂਦਾ। ਕਹਿੰਦੇ ਕਿਉਂ? ਕਹਿੰਦਾ ਹਨੇਰਾ, ਮੈਨੂੰ ਡਰ ਲੱਗਦਾ। ਸੱਚ ਜਾਣੋ ਅਸੀਂ ਸਾਰੀ ਜ਼ਿੰਦਗੀ ਹਨੇਰੇ 'ਚ ਹੀ ਕੱਢੀ ਹੈ। ਇਸੇ ਕਰਕੇ ਮਹਾਰਾਜ ਜੀ ਕਹਿੰਦੇ ਮਰਨੇ ਤੇ ਜਗਤ ਡਰੈ, ਮੌਤ ਤੋਂ ਜਗਤ ਡਰਦਾ ਹੈ, ਸੰਸਾਰ ਘਬਰਾਉਂਦਾ ਹੈ। ਕਿਉਂ? ਹਨੇਰੇ ਦੇ ਵਿੱਚ ਹੈ ਨਾ। ਉਹ ਜਿਨ੍ਹਾਂ ਨੇ ਚੁਣਿਆ ਉਹ ਰਸਤਾ, ਕੀ ਸੱਚਮੁੱਚ ਉੱਥੇ ਸੁੱਖ ਹੈ? ਮੈਂ ਆਪਣੇ ਕੋਲੋਂ ਨਹੀਂ ਕੁਝ ਵੀ ਆਖਣਾ। ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੇਨਤੀ ਕਰੀਏ, ਮਹਾਰਾਜ ਉਹ ਜਿਹੜਾ ਸੁੱਖਾਂ ਵਾਲਾ ਰਸਤਾ ਉੱਥੇ ਕੀ ਹੈ? ਤਾਂ ਸਤਿਗੁਰੂ ਮਹਾਰਾਜ ਨੇ ਅੰਮ੍ਰਿਤ ਬਾਣੀ ਵਿੱਚ ਦੱਸਣਾ ਕੀਤਾ, ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਹਾਂ, ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ।